ਜਿਹੜਾ ਨਾਮ ਜਪਦਾ ਆ, ਉਹਦੇ ਤੇ ਜਿਹੜਾ ਪਲੈਨਟਸ ਦਾ ਅਸਰ ਜਾਂ ਬਾਕੀ ਚੀਜ਼ਾਂ ਦਾ ਅਸਰ ਫਿਰ ਘੱਟ ਹੋਣ ਲੱਗ ਜਾਂਦਾ, ਕਿਉਂਕਿ ਨਾਮ ਇਸ ਤੋਂ ਉੱਪਰ ਆ, ਹਨਾ?
ਨਾਮ ਦਾ ਮਤਲਬ ਹੁੰਦਾ ਫ੍ਰੀਕੁਐਂਸੀ।
ਓਕੇ।
ਤੇ ਸਾਰੀ ਜਿਹੜੀ ਕਾਇਨਾਤ ਆ, ਇਹ ਸਾਊਂਡ ਆ, ਫ੍ਰੀਕੁਐਂਸੀਜ਼ ਆ।
ਓਕੇ।
ਕੋਈ ਨੈਗੇਟਿਵ ਆ, ਕੋਈ ਪੋਜ਼ਿਟਿਵ ਆ, ਕੋਈ ਉੱਪਰ ਦੀ ਸਕੇਲ ਦੀ ਆ, ਕੋਈ ਲੋਅਰ ਦੀ ਸਕੇਲ ਦੀ ਆ। ਇਹ ਵਧਦੀਆਂ ਘਟਦੀਆਂ ਰਹਿੰਦੀਆਂ। ਹਰ ਇਨਵਾਇਰਨਮੈਂਟ ਦੀ ਇੱਕ ਫ੍ਰੀਕੁਐਂਸੀ ਆ। ਕਈ ਥਾਵਾਂ ਤੇ ਜਾ ਕੇ ਤੁਹਾਨੂੰ ਅੱਛਾ ਲੱਗਦਾ, ਕਈ ਥਾਵਾਂ ਤੇ ਜਾ ਕੇ ਅੱਛਾ ਨਹੀਂ ਲੱਗਦਾ। ਹਰ ਵਿਅਕਤੀ ਦੀ ਇੱਕ ਫ੍ਰੀਕੁਐਂਸੀ ਆ। ਕਈਆਂ ਨਾਲ ਬੈਠਣਾ ਅੱਛਾ ਲੱਗਦਾ, ਕਈਆਂ ਦੇ ਨਾਲ ਤੁਹਾਡੀ ਫ੍ਰੀਕੁਐਂਸੀ ਸੈੱਟ ਬਹਿੰਦੀ, ਕਈਆਂ ਦੇ ਨਾਲ ਨਹੀਂ ਬਹਿੰਦੀ। ਤੁਸੀਂ ਕਿਸੇ ਨੂੰ ਲਾਈਕ ਡਿਸਲਾਈਕ ਨਹੀਂ ਕਰਦੇ।
ਓਕੇ।
ਤੁਸੀਂ ਉਹ ਫ੍ਰੀਕੁਐਂਸੀ ਆਪਸ ਚ ਮਰਜ ਹੁੰਦੀ ਕਿ ਨਹੀਂ, ਕਿਉਂਕਿ ਐਨਰਜੀ ਲੈਵਲ ਤੇ ਸਾਰਾ ਕੁਝ ਹੋ ਰਿਹਾ।
ਠੀਕ ਹੈ।
ਤੋ ਤੁਹਾਡੀ ਸਰੀਰ 'ਚ ਵੀ ਵਾਈਬ੍ਰੇਸ਼ਨਸ ਹੋ ਰਹੀਆਂ ਨੇ, ਤੁਹਾਡੇ ਹਾਰਟ ਬੀਟ ਹੋ ਰਹੀ ਆ, ਫਿਰ ਤੁਹਾਡਾ ਸੂਖਸ਼ਮ ਸਰੀਰ ਦੇ ਵਿੱਚ ਚੱਕਰ ਨੇ, ਉਹਨਾਂ ਦੀ ਆਪਣੀ ਵਾਈਬ੍ਰੇਸ਼ਨਸ ਆ। ਤੋ ਅਲਟੀਮੇਟਲੀ ਸਾਰਾ ਕੁਝ ਇੱਕ ਕਾਸਮਿਕ, ਜਦੋਂ ਇਹ ਜਿਹੜਾ ਟੋਟਲ ਯੂਨੀਵਰਸ ਦਾ ਜੋ ਨਾਦ ਆ, ਉਹਨੂੰ ਨਾਮ ਕਹਿੰਦੇ ਆ।
ਹਾਂਜੀ। ਓਕੇ।
ਵਿੱਚ ਤੂੰ ਵੀ ਆ ਗਿਆ, ਮੈਂ ਵੀ ਆ ਗਿਆ, ਆ ਵੀ ਆ ਗਿਆ, ਉਹ ਵੀ ਆ ਗਿਆ, ਇਹੀ ਆ ਗਿਆ, ਸਾਰਾ ਕੁਝ ਆ ਗਿਆ। ਜਦੋਂ ਕਲੈਕਟਿਵਲੀ ਇੱਕ ਜਿਹੜੀ ਕਲੈਕਟਿਵ ਧੁਨ ਆ, ਉਹਨੂੰ ਨਾਮ ਕਹਿ ਦਿੰਦੇ ਆਪਾਂ।
ਠੀਕ ਹੈ।
ਉਹ ਤੇ ਆਫ ਕੋਰਸ ਕਈ ਲੈਵਲ ਨੇ ਇਸ ਚੀਜ਼ ਨੂੰ ਅੰਡਰਸਟੈਂਡ ਕਰਨ ਦੇ।
Okay.
But in relation to ਜਿਹੜਾ ਸਵਾਲ ਤੁਸੀਂ ਮੈਨੂੰ ਪੁੱਛਿਆ, ਉਹਦੇ ਰਿਲੇਸ਼ਨ ਨਾਲ ਆਪਾਂ ਨਾਮ ਦੇ ਅਰਥ ਇੱਥੇ ਲਵਾਂਗੇ ਫ੍ਰੀਕੁਐਂਸੀਜ਼।
ਓਕੇ।
ਤੋ ਇਸੇ ਤਰ੍ਹਾਂ ਪਲੈਨਟਸ ਦੀ, ਕਿਉਂਕਿ ਸਾਡੇ ਤੋਂ ਉੱਪਰ ਆ, ਉਹਨਾਂ ਦੀ ਸਾਡੇ ਤੋਂ ਹਾਇਰ ਫ੍ਰੀਕੁਐਂਸੀ ਆ।
ਹਾਂਜੀ। ਓਕੇ।
ਇਸੇ ਤਰ੍ਹਾਂ they are lower planets, they are lower emotions, ਉਹਨਾਂ ਦੀ ਲੋਅਰ ਫ੍ਰੀਕੁਐਂਸੀਜ਼ ਆ।
okay.
They are higher emotions, they are lower emotions. ਇੱਥੋਂ ਤੱਕ ਜਦੋਂ ਕਿਸੇ ਨਾਲ ਤੁਸੀਂ ਅਟਰੈਕਟ ਕਰਦੇ ਜੇ ਕਿਸੇ ਨੂੰ, ਹੈ ਨਾ, ਹਰ as a friend, as relationship, as a partner, ਉਹ ਵੀ ਤੁਸੀਂ ਲਾਈਕ ਡਿਸਲਾਈਕ ਨਹੀਂ ਕਰਦੇ, ਤੁਸੀਂ ਉਹਨਾਂ ਦੀ ਫ੍ਰੀਕੁਐਂਸੀ ਨੂੰ ਅਟਰੈਕਟ ਕਰਦੇ ਜੇ।
ਹਾਂਜੀ। ਹਾਂਜੀ। Okay.
So if you love your partner, it's not because of the looks or whatever it is. ਤਾਂ ਉਹ ਕਹਿੰਦੇ ਨਾ, ਜਿਹੜਾ ਲੈਲਾ ਮਜਨੂ ਸੀ ਤੇ ਲੈਲਾ ਕਾਲੀ ਸੀ, ਹੈ ਨਾ, ਤੋ what attracted it is the frequencies.
Okay.
So ultimately ਇਹ ਸਾਰਾ ਕੁਝ ਫ੍ਰੀਕੁਐਂਸੀਜ਼, ਲਾਈਕ ਤੇ ਡਿਸਲਾਈਕ ਦਾ ਸਿਸਟਮ ਚੱਲ ਰਿਹਾ। ਤੋ ਇਸੇ ਤਰ੍ਹਾਂ ਜਿਹੜੇ ਪਲੈਨਟਸ ਨੇ, ਉਹਨਾਂ ਦੀ ਸਾਡੇ ਤੋਂ ਹਾਇਰ ਫ੍ਰੀਕੁਐਂਸੀ ਆ, ਤੇ ਜਿਹੜੀ ਸਾਡੇ ਤੋਂ ਹਾਇਰ ਫ੍ਰੀਕੁਐਂਸੀ ਆ, ਚਾਂਸਸ ਆ ਕਿ ਉਹ ਸਾਨੂੰ ਇਨਫਲੂਐਂਸ ਕਰੇਗੀ, ਕਿਉਂਕਿ ਸਾਡੀ ਸਕੇਲ ਥੱਲੇ ਆ, ਉਹਨਾਂ ਦੀ ਸਕੇਲ ਹਾਇਰ ਆ, ਤੇ ਸਾਡੇ ਤੇ ਉਹ ਇਨਫਲੂਐਂਸ ਕਰੇਗੀ ਕਰੇਗੀ। ਤੁਸੀਂ ਮੰਨੋ ਨਾ ਮੰਨੋ, ਹਰ ਚੀਜ਼ ਜਿਹੜੀ ਹੈ ਤੁਹਾਡੇ ਤੇ, ਕੋਈ ਵੀ ਤੁਹਾਡੇ ਤੋਂ ਹਾਇਰ ਫ੍ਰੀਕੁਐਂਸੀ ਆ। ਹੁਣ ਕੋਈ ਵੀ ਵਿਅਕਤੀ ਤੁਹਾਡੇ ਕੋਲ ਆ ਜਾਏ, ਉਹਦੀ ਹਾਇਰ ਫ੍ਰੀਕੁਐਂਸੀ ਵੀ ਤੁਸੀਂ ਉਹ ਤੋਂ ਇਨਫਲੂਐਂਸ ਹੋ ਜਾਓਗੇ ਜਾਣੇ ਅਣਜਾਣੇ ਚ, ਠੀਕ ਹੈ ਨਾ?
ਓਕੇ।
ਤੋ ਇਸੇ ਤਰ੍ਹਾਂ ਇੱਕ ਕਾਸਮਿਕ ਫ੍ਰੀਕੁਐਂਸੀ ਜਿਹਨੂੰ ਨਾਮ ਕਹਿ ਲਓ, ਜੋ ਆਮ ਨਹੀਂ ਗੀ, ਨਾ ਆਮ ਆਮ ਨਹੀਂ ਗੀ, ਉਹ ਸਪੈਸ਼ਲ ਆ, ਠੀਕ, ਉਹ ਹਾਇਰ ਆ।
ਠੀਕ ਠੀਕ।
ਇੱਕ ਆ ਆਮ ਫ੍ਰੀਕੁਐਂਸੀ, ਇੱਕ ਆ ਨਾ ਆਮ ਫ੍ਰੀਕੁਐਂਸੀ।
ਉਹ ਨਾਮ ਆ। ਤੇ ਜਦੋਂ ਤੁਸੀਂ ਉਹਨੂੰ ਵਾਈਬ੍ਰੇਟ ਕਰੋ ਤਾਂ ਤੁਸੀਂ ਇੰਨੀ ਵਾਈਬ੍ਰੇਟ ਕੀਤੀ, ਇੰਨੀ ਵਾਈਬ੍ਰੇਸ਼ਨ ਉਹਨੂੰ, ਜਦੋਂ ਤੁਸੀਂ ਕਿਸੇ ਵੀ ਨਾਦ ਨੂੰ ਫੜ ਲਓ, ਇੱਕ ਵਨ ਸੋਲਰ ਸਾਈਕਲ, ਇੱਕ ਸਾਲ ਕਹਿ ਲਓ, ਵਨ ਸੋਲਰ ਸਾਈਕਲ ਜਿਹੜਾ ਹੈ ਸੂਰਜ ਦਾ ਇੱਕ ਚੱਕਰ ਦੇ ਵਿੱਚ, ਜੇ ਤੁਸੀਂ ਕਿਸੇ ਵੀ ਚੀਜ਼ ਨੂੰ ਫੜ ਲਓ, ਕਿਸੇ ਵੀ ਧੁਨ ਨੂੰ ਫੜ ਲਓ, ਕਿਸੇ ਵੀ ਵਾਈਬ੍ਰੇਸ਼ਨ ਨੂੰ ਫੜ ਲਓ, ਕਿਸੇ ਵੀ ਵਿਚਾਰਧਾਰਾ ਨੂੰ ਫੜ ਲਓ, ਕਿਸੇ ਵੀ ਮੈਨੀਫੈਸਟੇਸ਼ਨ ਨੂੰ ਫੜ ਲਓ, ਕਿਸੇ ਵੀ ਇੰਟੈਂਸ਼ਨ ਨੂੰ ਫੜ ਲਓ, ਇੱਕ ਸਾਲ ਬਾਅਦ ਸੰਭਾਵਨਾ ਹੋ ਜਾਂਦੀ ਹੈ ਕਿ ਤੁਸੀਂ ਉਹਨੂੰ ਮੈਨੀਫੈਸਟ ਕਰ ਸਕੋਗੇ। ਜੇ ਤੁਸੀਂ ਕਿਸੇ ਵੀ ਚੀਜ਼ ਨੂੰ 12 ਸਾਲ ਫੜ ਲਓ ਤਾਂ ਤੁਸੀਂ ਉਹਦੀ ਸਿੱਧੀ ਪ੍ਰਾਪਤੀ ਕਰ। ਤਾਈਓ ਕਹਿੰਦੇ ਨਾ 12 ਸਾਲਾਂ ਬਾਅਦ ਰੂੜੀ ਦੀ ਵੀ ਸੁਣੀ ਜਾਂਦੀ ਆ। 12 ਸਾਲ ਕਿਉਂ? ਕਿਉਂਕਿ ਜਿਹੜਾ ਜੁਪੀਟਰ ਆ, ਉਹ 12 ਸਾਲ ਲੈਂਦਾ ਹੈ ਪੂਰੀ ਸਰਕਲ ਕਰਨ। ਤੋ ਜੇ ਤੂੰ ਜੁਪੀਟਰ ਦੀ 12 ਸਾਲ, 12.5 ਸਾਲ ਉਹਦੀ ਇੱਕ ਸਰਕਲ ਆ, 12.5 ਸਾਲ ਆ, ਤੂੰ ਵੱਖ-ਵੱਖ ਪਲੈਨਟ ਦੀ ਨਾ ਦੇ ਨਾਲ ਤੂੰ ਇੱਕ ਪੂਰਾ ਸਾਲ ਤੂੰ ਸੂਰਜ ਦੇ ਨਾਲ ਤੂੰ ਇੱਕ ਸਾਲ ਇੱਕ ਮਿੱਕ ਹੋ ਜਾ, ਕਿਸੇ ਫਰੀਕੁਐਂਸੀ ਨੂੰ ਫੜ ਲਾ, ਤਾਂ ਤੇਰੇ ਅੰਦਰ ਜੀਵਨ ਨੂੰ ਖੁੱਲਣ ਦੀ ਸੰਭਾਵਨਾ ਜ਼ਿਆਦਾ ਹੋ ਜਾਏਗੀ, ਕਿਉਂਕਿ ਤੂੰ ਕਿਸੇ ਚੀਜ਼ ਨਾਲ ਬੈਠਿਆ ਹੈ, ਕਿਸੇ ਦਾ ਤੂੰ ਸਾਥੀ ਬਣਿਆ ਹੈ, ਕਿਸੇ ਦਾ ਤੂੰ ਸੰਗ ਕੀਤਾ ਹੈ। ਚੰਗੀ ਸੰਗਤ ਚੰਗੀ, ਮਾੜੀ ਸੰਗਤ ਮਾੜੀ, ਜੈਸੀ ਸੰਗਤ ਤੈਸੀ ਰੰਗਤ। ਤੂੰ ਇਸੇ ਤਰ੍ਹਾਂ ਤੂੰ ਸੂਰਜ ਦੀ ਸੰਗਤ ਕੀਤੀ ਆ 12 ਸਾਲ, ਇੱਕੋ ਟਾਈਮ, ਇੱਕੋ ਤਰੀਕਾ, ਇੱਕੋ ਮੈਥਡ, ਇੱਕੋ ਡਾਇਰੈਕਸ਼ਨ, ਇੱਕੋ ਸਥਾਨ। ਇਹਨੂੰ ਕਹਿੰਦੇ ਨੇ ਆਸਣ। ਤੂੰ ਇੱਕ ਸਾਲ ਆਸਣ ਲਾਇਆ ਹੈ। ਤੂੰ ਕਿਸੇ ਵੀ ਮਰ ਗਏ ਸੰਗੀ ਸਾਥੀ ਸਗਲ ਤਰਾਈ। ਜਿਹੜਾ ਸੰਗੀ ਬਣ ਗਿਆ ਨਾ, ਜਿਹਨੇ ਕਿਸੇ ਦਾ ਸੰਗ ਕਰ ਲਿਆ, ਉਹ ਆਪਣੀ ਸਾਰੀ ਵਾਈਬ੍ਰੇਸ਼ਨ ਆਪਣੇ ਲਾਗੇ ਲਾਗੇ ਜਿੰਨੇ ਉਹ ਸਾਰਿਆਂ ਨੂੰ ਤਾਰ ਸਕਦਾ ਹੈ। ਇਹਨੂੰ ਕਹਿੰਦੇ ਸੰਗੀ ਸਾਥੀ। ਤੂੰ ਸੰਗੀ ਬਣ, ਗੁਰੂ ਦਾ ਸੰਗੀ ਬਣੇਗਾ, ਤੂੰ ਹੀ ਸੰਸਾਰ ਨੂੰ ਤਾਰ ਸਕੇਗਾ। ਹੈ ਕਿਸੇ ਚੀਜ਼ ਦਾ ਤੂੰ ਸੰਗੀ ਬਣੇ, ਦੋਸਤ ਦਾ ਸੰਗੀ ਬਣੇਗਾ, ਫਿਰ ਵੀ ਤੈਨੂੰ ਬੈਨੀਫਿਟ ਮਿਲੇਗਾ। ਤੂੰ ਇਹ ਸੰਸਾਰ ਆ ਸੰਗ ਕਰਨ ਦਾ, ਜਿੱਥੋਂ ਸੰਗਤ, ਸੰਗਤ ਮਤਲਬ ਸੰਗ ਗਤੇ, ਸੰਗ ਗਤੇ, ਤੂੰ ਕਿ ਸੰਗ ਕਰੇਗਾ ਗਤੀ ਹੋ ਜਾਏਗੀ। ਸੰਗਤ ਮੈਨੇ ਸੰਗਤੀ, ਸੰਗ ਦੇ ਨਾਲ ਗਤੀ। ਜਦ ਤੱਕ ਤੂੰ ਕਿਸੇ ਚੀਜ਼ ਨਾਲ ਜੁੜਦਾ ਨਹੀਂ ਨਾ, ਤਦ ਤੱਕ ਤੇਰੀ ਗਤੀ ਨਹੀਂ ਹੋਏਗੀ, ਤਦ ਤੱਕ ਤੇਰੀ ਜ਼ਿੰਦਗੀ 'ਚ ਚੇਂਜ ਨਹੀਂ ਆਏਗੀ। ਜੇ ਤੂੰ ਕਿਸੇ ਮਾੜੀ ਚੀਜ਼ ਦੀ ਸੰਗਤ ਕਰੇਗਾ ਤਾਂ ਮਾੜੀ ਚੀਜ਼ ਆਏਗੀ, ਚੰਗੀ ਬਾਈ ਯੋਰਸੈਲਫ। ਬਾਬਾ ਨਾਨਕ ਸਿੰਘ ਜੀ ਮਹਾਰਾਜ ਬਚਨ ਨੇ ਕਿ ਕਰਮ ਜਿਹੜੇ ਨੇ ਨਾ, ਇਹ ਅਪਾਹਿਜ ਨੇ।
ਤੁਹਾਡਾ ਕੁਝ ਨਹੀਂ ਵਿਗਾੜ ਸਕਦੇ। ਬਟ ਜਦੋਂ ਤੁਸੀਂ ਚੰਗੇ ਕੋਲ ਜਾਂਦੇ ਜੇ ਤਾਂ ਚੰਗੇ ਕਰਮ ਜਾਗ ਜਾਂਦੇ ਨੇ ਤੇ ਤੁਹਾਡਾ ਕਲਿਆਣ ਹੋ ਜਾਂਦਾ। ਜਦੋਂ ਤੁਸੀਂ ਮਾੜੇ ਕੋਲ ਜਾਂਦੇ ਜੇ ਤਾਂ ਮਾੜੇ ਕਰਮ ਜਾਗ ਜਾਂਦੇ ਤੇ ਤੁਹਾਡੇ ਮਾੜਾ ਹੋ ਜਾਂਦਾ। ਬਾਈ ਇਟਸੈਲਫ ਕਰਮ ਤੁਹਾਡਾ ਕੁਝ ਨਹੀਂ ਵਿਗਾੜ ਸਕਦੇ। ਉਹ ਤੁਹਾਡੀ ਸੰਗਤੀ, ਸੰਗਤ, ਕਿਹਦੀ ਤੁਸੀਂ ਸੰਗ ਕੀਤਾ ਤਾਂ ਉਸ ਹਿਸਾਬ ਨਾਲ ਤੁਹਾਡੀ ਗਤੀ ਹੋਏਗੀ।
ਤੇ
ਤੋ ਇਸੇ ਤਰ੍ਹਾਂ ਜਿਹੜੇ ਪਲੈਨਟਸ ਨੇ, ਇਹਨਾਂ ਦੀ ਫ੍ਰੀਕੁਐਂਸੀ ਆ। ਜੇ ਤੁਸੀਂ ਇਹਨਾਂ ਦੇ ਨਾਲ ਬੈਠ ਜਾਓ, ਸ਼ਨੀ ਦੀ ਆਪਣੀ ਫ੍ਰੀਕੁਐਂਸੀ ਆ, ਜੂਪੀਟਰ ਦੀ ਆਪਣੀ ਫ੍ਰੀਕੁਐਂਸੀ ਆ। ਤੋ ਜੇ ਤੁਸੀਂ 12 ਸਾਲ ਜੂਪੀਟਰ ਜੋ 12.5 ਸਾਲ ਉਹਦੀ ਇੱਕ ਸਰਕਲ ਜਿਹੜੀ ਆ, ਉਹਦੇ ਨਾਲ ਤੁਸੀਂ ਬੈਠ ਜਾਓਗੇ ਤਾਂ ਤੁਸੀਂ ਸਿੱਧੀ ਪ੍ਰਾਪਤ ਕਰ ਲੋਗੇ ਕਿਸੇ ਵੀ ਚੀਜ਼ ਨੂੰ।
ਹੂੰ ਹੂੰ
ਤੁਸੀਂ ਰਾਂਝੇ ਨੇ ਵੀ 12 ਸਾਲ ਮੱਝਾਂ ਚਾਰੀਆਂ ਸੀ
ਹਾਂਜੀ
ਤੇ ਗੁਰੂ ਗੋਰਖਨਾਥ ਨੇ ਵੀ 12 ਸਾਲ ਤਪੱਸਿਆ ਕੀਤੀ ਸੀ। ਤੋ ਇਹ ਤੁਸੀਂ ਵੇਖੋ ਵੀ ਜਿੰਨੇ ਆਪਣੇ ਸਾਧੂ ਮਹਾਤਮਾ ਹੋਏ ਨੇ, ਸਾਰਿਆਂ ਦੇ 12-12 ਸਾਲ। ਕੁੰਭ ਮੇਲਾ ਵੀ 12 ਸਾਲਾਂ ਬਾਅਦ ਆਉਂਦਾ।
ਹਾਂਜੀ।
ਠੀਕ। ਔਰ ਯੋਗੀ ਜੀ ਵੀ ਕਹਿੰਦੇ ਹੁੰਦੇ ਵੀ ਸਿੱਖਾਂ ਦੇ 12 ਗੁਰੂ ਆ।
ਓਕੇ।
10 ਗੁਰੂ ਗੁਰੂ ਗ੍ਰੰਥ ਸਾਹਿਬ, ਸੌਰੀ, 10 ਗੁਰੂ ਆਪਣੇ 10 ਗੁਰੂ, 11ਵਾਂ ਗੁਰੂ ਗੁਰੂ ਗ੍ਰੰਥ ਸਾਹਿਬ ਤੇ 12ਵਾਂ ਗੁਰੂ ਪਾਰ ਬ੍ਰਹਮ ਪਰਮੇਸ਼ਰ।
ਹਾਂਜੀ। ਯਾ। ਹਾਂਜੀ। ਓਕੇ।
ਤੋ 12 ਜਿਹੜਾ ਹੈ ਗਤੀ ਕਰਦਾ ਹੈ ਤੇ 13ਵੇਂ ਤੁਸੀਂ ਹੁੰਦੇ ਜੇ, 13ਵੇਂ ਤੁਸੀਂ ਹੁੰਦੇ ਜੇ। ਤੋ ਬਾਬੇ ਨਾਨਕ ਦਾ 13 13 ਫਿਰ ਪੂਰਾ ਆਉਂਦਾ ਹੈ। ਠੀਕ। ਤੋ ਇਸੇ ਤਰ੍ਹਾਂ ਜਿਹੜਾ ਨਾਮ ਹੈ, ਇਹ ਵਾਈਬ੍ਰੇਸ਼ਨ ਜਿਹੜੀ ਹੈ ਕਾਸਮਿਕ ਵਾਈਬ੍ਰੇਸ਼ਨ ਆ, ਔਰ ਜਦੋਂ ਤੁਸੀਂ ਉਸ ਕਾਸਮਿਕ ਨੂੰ ਵਾਈਬ੍ਰੇਟ ਕਰਦੇ ਜੇ ਤਾਂ ਫਿਰ ਤੁਹਾਡੀ ਜਿਹੜੀ ਐਨਰਜੀ ਆ ਉਹ ਇਨ ਪਲੈਨਟਸ ਤੋਂ ਵੀ ਉੱਪਰ ਹੋ ਜਾਂਦੀ ਆ।
ਠੀਕ। ਓਕੇ।
ਤਾਂ ਫਿਰ ਇਹ ਤੁਹਾਡੇ ਤੇ ਇਨਫਲੂਐਂਸ ਨਹੀਂ ਕਰਦੇ, ਤੁਸੀਂ ਇਹਨਾਂ ਤੇ ਇਨਫਲੂਐਂਸ ਕਰਦੇ ਜੇ। ਤੁਸੀਂ ਆਪਣੇ ਹੀ ਕਰਮ ਨਹੀਂ, ਤੁਸੀਂ ਦੂਜਿਆਂ ਦੇ ਕਰਮ ਵੀ ਠੀਕ ਕਰ ਸਕਦੇ ਜੇ।
ਓਕੇ।
ਹਨਾ, ਸਾਧੂਆਂ ਨੇ ਫਲਾਣੇ ਦੇ ਕਰਮ ਕੱਟ ਦਿੱਤੇ, ਰੋਗ ਕਰਮਾਂ 'ਚ ਲਿਖਿਆ ਸੀ ਦੂਰ ਹੋ ਗਿਆ, ਕਿਉਂਕਿ ਉਹਨਾਂ ਦੀ ਹੁਣ ਫ੍ਰੀਕੁਐਂਸੀ ਜਿਹੜੀ ਉੱਪਰ ਹੋ ਗਈ ਆ।
ਹਾਂਜੀ।
ਉਹ ਜਿਵੇਂ ਕਿ ਪਲੈਨਟਸ ਤੁਹਾਨੂੰ ਇਨਫਲੂਐਂਸ ਕਰ ਰਹੇ ਆ, ਉਹ ਹੁਣ ਤੁਹਾਨੂੰ ਇਨਫਲੂਐਂਸ ਕਰ ਰਹੇ ਆ ਤੇ ਤੁਹਾਡੀ ਵੀ ਜਿਹੜੀ ਐਨਰਜੀ ਉਹ ਪਲੈਨਟਸ ਤੋਂ ਉੱਪਰ ਹੋ ਗਈ। ਮਹਾਰਾਜ ਦੀ ਬਾਣੀ 'ਚ ਇੱਕ ਤੁਕ ਆ, ਸ਼ਗਨ ਅਪਸ਼ਗਨ ਤਿਸੇ ਵਿਆਪੇ ਹਰ ਨਾਮ ਨਜ਼ਰ ਨਾ ਪਾਸ। ਤੇ ਇਹ ਸ਼ਗਨ ਅਪਸ਼ਗਨ ਉਹਨਾਂ ਵਾਸਤੇ ਆ ਜਿਨ੍ਹਾਂ ਦੀ ਫ੍ਰੀਕੁਐਂਸੀ ਹਾਇਰ ਨਹੀਂ ਗੀ। ਤੇ ਜਦੋਂ ਆਪਾਂ ਫ੍ਰੀਕੁਐਂਸੀ ਹਾਇਰ ਕਰ ਲੈਂਦੇ ਆ ਤਾਂ ਜਿਹੜਾ ਹੈ ਸਭ ਸ੍ਰਿਸ਼ਟ ਕਰੇ ਜੈਕਾਰ ਜੀਓ। ਇਹ ਸਾਰੀ ਗੱਲ ਜਿਹੜੀ ਹੈ ਫ੍ਰੀਕੁਐਂਸੀ।